Ludhiana ਦੇ ਪੱਖੋਵਾਲ ਰੋਡ ਠਾਕੁਰ ਕਲੋਨੀ ਦੇ ਵਿੱਚ ਮਾਨਯੋਗ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਤੇ ਵੇਕਅਪ ਪ੍ਰੋਜੈਕਟ ਤਹਿਤ ਗਿਆਰਾਂ ਲੱਖ ਬੂਟੇ ਲਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ Wake Up Ludhiana Project ਤਹਿਤ ਮੌਨਸੂਨ ਸੀਜ਼ਨ ਦੌਰਾਨ ਜੰਗਲਾਤ ਖੇਤਰ ਨੂੰ ਵਧਾਉਣ ਲਈ ਗਿਆਰਾਂ ਲੱਖ ਬੂਟੇ ਲਾਉਣ ਦੀ ਮੁਹਿੰਮ ਵਿੱਚ ਸਵੈ ਇੱਛਾ ਨਾਲ ਹਿੱਸਾ ਲਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਵੀ ਇਸ ਸਬੰਧ ਵਿੱਚ ਦਿੱਤੀ ਗਈ।
ਜੀ ਐਸ ਚਾਵਲਾ ਹੈ, ਮੈਂ ਪ੍ਰੈਸ ਸੈਕਟਰੀ ਹਾਂ ਮਾਡਲ ਚੁਹੱਤਰ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਦਾ। ਸੀ ਅਸੀਂ ਵਲੰਟਰੀਲੀ ਇੱਕ ਆਪਣੀ ਆਫਰ ਦਿੱਤੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਜਿਹੜੀ ਤੁਹਾਡੀ ਮੁਹਿੰਮ ਚੱਲ ਰਹੀ ਹੈ, ਜਿਹਦੇ 'ਚ ਤੁਸੀਂ ਗਿਆਰਾਂ ਲੱਖ ਬੂਟੇ ਲਗਾਉਣੇ ਹੈਗੇ ਆ, ਉਹਦੇ 'ਚ ਅਸੀਂ ਪਾਰਟੀਸਪੇਟ ਕਰਨਾ ਚਾਹੁੰਦੇ ਹਾਂ। ਔਰ ਉਹਨਾਂ ਨੇ ਸਾਡੀ ਗੱਲ ਮੰਨਣ ਤੋਂ ਬਾਅਦ ਸਾਨੂੰ ਤਿੰਨ ਸੌ ਸੈਪਲਿੰਗ ਅੱਜ ਸਪਲਾਈ ਕੀਤੀਆਂ ਨੇ ਔਰ ਅਸੀਂ ਅੱਜ ਪਹਿਲੇ ਦਿਨ ਤਿੰਨ ਸੌ ਸੈਪਲਿੰਗ ਜਿਹੜੀਆਂ ਠਾਕੁਰ ਕਲੋਨੀ ਦੀ ਜਿਹੜੀਆਂ ਸੜਕਾਂ ਹੈਗੀਆਂ, ਉਹਨਾਂ ਦੀ ਵੈਲਫੇਅਰ ਸੁਸਾਇਟੀ ਦੇ ਡਿਮਾਂਡ ਦੇ ਉੱਤੇ ਅੱਜ ਲਗਾ ਰਹੇ ਹੈਗੇ ਹਾਂ।
ਅ, ਸਰ, ਅ, ਕੀ ਕਹਿਣਾ ਚਾਹੋਗੇ, ਅ, ਜਿਹੜਾ ਇਹ ਤੁਸੀਂ ਸਲੋਗਨ ਵੀ ਦਿੱਤਾ ਹੈ, ਇੱਕ ਨਾਅਰਾ ਵੀ ਦਿੱਤਾ ਹੈ, ਕੀ ਮਕਸਦ ਹੈ ਇਹਦਾ?
ਸਰ, ਇਹਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਮੋਟੀਵੇਟ ਕਰਨਾ ਹੈਗਾ ਕਿ ਜਿਹੜੀ ਗ੍ਰੀਨਰੀ ਹੈ ਬੜੀ ਇੰਪੋਰਟੈਂਟ ਹੈਗੀ ਹੈ ਤੇ ਹਰ ਇੱਕ ਬੰਦੇ ਨੂੰ ਆਪਣੇ ਬਰਥਡੇ ਦੇ ਉੱਪਰ ਇੱਕ ਸੈਪਲਿੰਗ ਜ਼ਰੂਰ ਲਗਾਉਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਹੈ ਨੇਸ਼ਨ ਹੈ, ਇਹ ਕ੍ਰਿਕਟ ਲਵਿੰਗ ਨੇਸ਼ਨ ਹੈ। ਸਾਡੇ ਹੁਣੇ ਮੁੰਡਿਆਂ ਨੇ ਇੱਕ ਆਪਣਾ ਕ੍ਰਿਕਟ ਵਰਲਡ ਕੱਪ ਜਿੱਤਿਆ ਹੈਗਾ, ਉਹਨਾਂ ਦੇ ਆਨਰ ਦੇ ਵਿੱਚ ਘੱਟੋ ਘੱਟ ਹਰ ਇੱਕ ਕ੍ਰਿਕਟ ਲਵਰ ਨੂੰ ਇੱਕ ਸੈਪਲਿੰਗ ਜ਼ਰੂਰ ਲਗਾਉਣੀ ਚਾਹੀਦੀ ਹੈ।
ਡੀਓ ਵੱਲੋਂ ਵੀ ਤੁਹਾਨੂੰ ਕੋਈ ਲੈਟਰ?
ਹਾਂਜੀ ਹਾਂਜੀ ਡੀਓ ਸਾਹਿਬ ਨੇ ਵੀ ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਲੈਟਰ ਕੱਢ ਦਿੱਤੀ ਹੈ ਕਿ ਉਹ ਜੀ ਐਸ ਚਾਵਲਾ ਜੀ ਨੂੰ ਸਹਿਯੋਗ ਦਿੱਤਾ ਜਾਵੇ, ਸੋ that ਲੋਕਾਂ ਨੂੰ ਅਸੀਂ ਮੋਟੀਵੇਟ ਕਰਕੇ ਇਹ ਜ਼ਿਆਦਾ ਗ੍ਰੀਨਰੀ ਕਰ ਸਕੀਏ।
ਕੀ ਟਾਰਗੇਟ ਲੈ ਕੇ ਚੱਲੇ ਹੋ, ਕਿੰਨੇ ਬੂਟੇ ਲਾਉਣ ਦਾ?
ਸਰ, ਇਸ ਤਰ੍ਹਾਂ ਹੈ ਕਿ ਅ, Ludhiana ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਟਾਰਗੇਟ ਹੈਗਾ ਗਿਆਰਾਂ ਲੱਖ ਬੂਟੇ ਲਗਾਉਣ ਦਾ। ਉਹਦੇ ਚੋਂ ਇੱਕ ਪਰਸੈਂਟ ਸਾਡੀ ਸੁਸਾਇਟੀ ਵੱਲੋਂ ਗਿਆਰਾਂ ਹਜ਼ਾਰ ਬੂਟੇ ਅਸੀਂ ਇਸ ਸੀਜ਼ਨ ਦੇ ਵਿੱਚ ਲਗਾਉਣ ਜਾ ਰਹੇ ਹਾਂ।
ਤੇ ਸਾਂਭ ਸੰਭਾਲ ਲਈ ਵੀ ਅ, ਕੋਈ, ਅ,
ਸਾਂਭ ਸੰਭਾਲ ਲਈ ਅਸੀਂ ਆਲਰੇਡੀ ਗਾਰਡਨਰ ਜਿਹੜੇ ਆ ਅਪਾਇੰਟ ਕਰ ਦਿੱਤੇ ਹੈਗੇ ਆ ਔਰ ਉਹਦੀ ਆਪ ਸੁਪਰਵਿਜ਼ਨ ਕੀਤੀ ਜਾਏਗੀ।
ਤੇ ਲੋਕਾਂ ਨੂੰ ਵੀ ਅਪੀਲ ਕਰੋਗੇ ਸਾਂਭ ਸੰਭਾਲ ਦੀ?
ਬਿਲਕੁਲ, ਲੋਕਾਂ ਨੂੰ ਅਪੀਲ ਕੀਤੀ ਹੈ, ਵੀ ਵਾਂਟ ਕਿ ਨੱਬੇ ਪਰਸੈਂਟ ਆਫ ਦੀ ਜਿਹੜੀ ਹੈ ਨਾ ਪਲਾਂਟੇਸ਼ਨ, ਇਹ ਸਕਸੈਸਫੁਲ ਹੋਣੀ ਚਾਹੀਦੀ ਹੈ।
ਯੰਗਸਟਰ ਨੂੰ ਕੀ ਅਪੀਲ ਹੋਊ?
ਯੰਗਸਟਰਸ ਨੂੰ ਇਹ ਅਪੀਲ ਹੈ ਕਿ ਗ੍ਰੀਨਰੀ ਜਿਹੜੀ ਹੈ ਬਹੁਤ ਇੰਪੋਰਟੈਂਟ ਹੈ, ਇਹ ਤੁਹਾਡੇ ਫਿਊਚਰ ਲਈ ਬੜੀ ਇੰਪੋਰਟੈਂਟ ਚੀਜ਼ ਹੈ, ਇਹਦੇ ਉੱਤੇ ਖਿਆਲ ਰੱਖਿਆ ਕਰੋ। Whenever you get a chance, you should plant saplings.
Thank you. ਕੀਤੀ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਸਰ, ਮੇਨ ਤਾਂ ਜਿਹੜੇ ਬੂਟੇ ਲਗਾਉਣੇ ਇੰਨੇ ਕੁ ਜ਼ਿਆਦਾ ਜ਼ਰੂਰੀ ਆ। ਆਪਾਂ ਇਸ ਵਾਰ ਗਰਮੀਆਂ 'ਚ ਦੇਖਿਆ ਵੀ ਟੈਂਪਰੇਚਰ ਕਿੰਨਾ ਰਾਈਜ਼ ਹੋਇਆ। ਸਾਡੀ ਜਨਰੇਸ਼ਨ ਵਾਸਤੇ, ਫਿਊਚਰ ਜਨਰੇਸ਼ਨ ਵਾਸਤੇ, ਸਾਡੇ ਬੱਚਿਆਂ ਵਾਸਤੇ ਅਗਰ ਅਸੀਂ ਪਲਾਂਟ ਜਾਂ ਟਰੀਜ਼ ਨਹੀਂ ਕਰਾਂਗੇ, ਪਲਾਂਟ ਜਾਂ ਬੂਟੇ ਨਹੀਂ ਉਗਾਵਾਂਗੇ, ਗ੍ਰੀਨਰੀ ਨਹੀਂ ਰਹੇਗੀ, ਤਾਂ ਫਿਰ ਆਉਣ ਵਾਲਾ ਜਿਹੜਾ ਫਿਊਚਰ ਹੈ ਉਹ ਬਹੁਤ ਮਾੜਾ ਹੈ ਜੀ ਸਾਡੇ ਕਮਿੰਗ ਜਨਰੇਸ਼ਨਸ ਲਈ, ਜਿਸ ਹਿਸਾਬ ਨਾਲ ਟੈਂਪਰੇਚਰ ਰਾਈਜ਼ ਹੋ ਰਿਹਾ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ, ਐਵਰੀ ਸਿੰਗਲ ਪਰਸਨ ਜਿਹਨੂੰ ਜਿੱਥੇ ਜਗ੍ਹਾ ਮਿਲੇ, ਜਿੰਨੇ ਵੱਧ ਤੋਂ ਵੱਧ ਲਾ ਸਕੇ ਬੂਟੇ ਲਾਉਣ ਤੇ ਅਸੀਂ ਆਪਣਾ ਆਲੇ ਦੁਆਲਾ ਐਨਵਾਇਰਮੈਂਟ, ਆਪਣੀ ਆਕਸੀਜਨ ਤੇ ਵਧੀਆ ਮਾਹੌਲ ਬਣਾਈਏ, ਚੰਗਾ ਸਾਹ ਲਈਏ ਤੇ ਚੰਗੇ ਆਪਣਾ ਆਉਣ ਵਾਲੇ ਸਮਾਂ ਸਾਡਾ ਚੰਗਾ ਸਭ ਦਾ ਰਹੇ।
ਸਰ, ਦੇਖਣ ਵਿੱਚ ਦੇਖਿਆ ਜਾ ਰਿਹਾ ਵੀ ਪਲਾਂਟੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਹੁੰਦੀ ਉਹਦੇ ਬਾਰੇ ਤੁਸੀਂ ਕੀ?
ਸੰਭਾਲ ਨਹੀਂ ਹੁੰਦੀ ਉਹਨਾਂ ਦੀ।
ਉਹਦੇ ਬਾਰੇ ਇਹ ਹੈ ਜੀ ਕਿ ਕੋਸ਼ਿਸ਼ ਕਰਕੇ ਆਪਾਂ ਜੇ ਪਲਾਂਟੇਸ਼ਨ ਵਾਸਤੇ ਸਭ ਨੂੰ ਇਨਕਰੇਜ ਕਰ ਰਹੇ ਹਾਂ ਤੇ ਆਪਾਂ ਸਭ ਨੂੰ ਇਹ ਵੀ ਦੱਸੀਏ ਵੀ ਆਪਾਂ ਇਕੱਲਾ ਬੂਟਾ ਨਹੀਂ ਲਾਣਾ, ਉਹਨੂੰ ਗਰੋ ਵੀ ਕਰਨਾ, ਉਹਦਾ ਧਿਆਨ ਵੀ ਰੱਖਣਾ ਹੈ। ਔਰ ਆਪਾਂ ਆਪਣੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ, ਆਪਣੇ ਘਰੇ ਜਦੋਂ ਇਹ ਸਭ ਜਾਣੂ ਕਰਾਵਾਂਗੇ ਵੀ ਰੁੱਖ ਲਾਉਣਾ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ, ਤੇ ਆਬਵੀਅਸਲੀ ਜੀ ਉਹਨਾਂ ਦੇ ਮਨ 'ਚ ਇੱਕ ਭਾਵਨਾ ਆਏਗੀ ਔਰ ਉਹ ਧਿਆਨ ਦੇਣਾ ਸ਼ੁਰੂ ਕਰਨਗੇ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।